ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹਛਾ ਨ ਹੋਇਸੀ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹਛਾ ਨ ਹੋਇਸੀ। ਗੁਰੂ ਦੁਆਰੈ ਹੋਏ ਸੋਝੇ ਪਾਇਸੀ। ਏਤ ਦੁਆਰੈ ਧੋਏ ਹਛਾ ਹੋਇਸੀ। ਮੈਲੇ ਹਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਏ ਅੱਗੈ ਪਾਇਸੀ। ਜਿਹ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰਾ ਤਿਹੁ ਲੋਕ ਸੁਨਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੂਹੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 730 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਜੋ ਸਤਿਗੁਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਨਾ, ਉਹ ਸਾਰਿਆਂ ਦੇ ਪੱਲੇ ਬੰਨ੍ਹਣ ਵਾਲੀ ਹੈ। ਮਹਾਰਾਜ ਕਹਿੰਦੇ, ਸੰਸਾਰ ਤੇ ਝਾਤ ਮਾਰ ਕੇ ਦੇਖਿਓ, ਦੁਨੀਆ ਤੇ ਕੋਈ ਐਸਾ ਮਨੁੱਖ ਨਹੀਂ ਲੱਭੇਗਾ ਜਿਹੜਾ ਆਖੇਗਾ ਕਿ ਮੈਂ ਚੰਗਾ ਨਹੀਂ। ਹਰ ਮਨੁੱਖ ਕਹਿੰਦਾ ਕਿ ਮੈਂ ਚੰਗਾ ਹਾਂ, ਮੇਰੇ ਤੋਂ ਚੰਗਾ ਹੋਰ ਕੋਈ ਹੈ ਹੀ ਨਹੀਂ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਆ ਤੈਨੂੰ ਦੱਸਾਂ ਕਿ ਅਸਲ ਵਿੱਚ ਚੰਗਾ ਕੌਣ ਹੈ। ਸੂਹੀ ਮਹੱਲਾ ਪਹਿਲਾ, ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਹੇ ਭਾਈ, ਅਸਲ ਵਿੱਚ ਉਹੀ ਹਿਰਦੇ ਰੂਪੀ ਭਾਂਡਾ ਚੰਗਾ ਹੈ ਜਿਹੜਾ ਉਸ ਮਾਲਕ ਨੂੰ ਭਾ ਗਿਆ, ਜਿਹੜਾ ਉਸ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗ ਗਿਆ। ਤੇਰੇ ਕਹਿਣ ਦੇ ਨਾਲ ਤੂੰ ਚੰਗਾ ਨਹੀਂ ਹੋਣਾ, ਜਦੋਂ ਤੱਕ ਇਹ ਹਿਰਦੇ ਰੂਪੀ ਭਾਂਡਾ ਉਸ ਮਾਲਕ ਨੂੰ ਨਾ ਭਾਇਆ। ਮਹਾਰਾਜ ਕਹਿੰਦੇ, ਭਾਂਡਾ ਅਤ ਮਲੀਨ ਧੋਤਾ ਹਛਾ ਨਾ ਹੋਇਸੀ। ਕਹਿੰਦੇ ਹਿਰਦੇ ਰੂਪੀ ਭਾਂਡਾ ਜਿਹੜਾ ਇਹ ਵਿਕਾਰਾਂ ਦੇ ਨਾਲ ਅਤ ਦਾ ਮਲੀਨ ਹੋਇਆ ਹੋਵੇ, ਅਤ ਦਾ ਗੰਦਲਾ ਹੋਇਆ ਹੋਵੇ ਤੇ ਬਾਹਰੋਂ ਬੰਦਾ ਮਲ-ਮਲ ਕੇ ਇਸ਼ਨਾਨ ਕਰਦਾ ਰਵੇ, ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਤੇਰਾ ਹਿਰਦੇ ਰੂਪੀ ਭਾਂਡਾ ਜਿਹੜਾ ਇਹ ਸਾਫ਼ ਨਹੀਂ ਹੋਣਾ। ਫਿਰ ਕਿੱਥੋਂ ਸਮਝ ਆਏ, ਕਿੱਥੋਂ ਪਤਾ ਲੱਗੇ ਕਿ ਹਿਰਦੇ ਰੂਪੀ ਭਾਂਡਾ ਜਿਹੜਾ ਕਿਵੇਂ ਸਾਫ਼ ਹੋਣਾ? ਮਹਾਰਾਜ ਕਹਿੰਦੇ ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਇਹ ਸੋਝੀ, ਇਹ ਅਕਲ, ਇਹ ਮੱਤ ਜਿਹੜੀ ਹੈ, ਇਹ ਗੁਰਦੁਆਰੇ ਆ ਕੇ ਪ੍ਰਾਪਤ ਹੋਣੀ ਹੈ। ਜਿਵੇਂ ਜਿਵੇਂ ਕੋਈ ਗੁਰੂ ਦਾ ਪਿਆਰਾ ਗੁਰੂ ਕੋਲ ਆਂਦਾ ਹੈ, ਗੁਰੂ ਕੀ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ, ਵਿਚਾਰਦਾ ਹੈ, ਫਿਰ ਉਸ ਨੂੰ ਆਪਣੇ ਆਪ ਹੀ ਅਕਲ ਆਣੀ ਸ਼ੁਰੂ ਹੋ ਜਾਂਦੀ ਹੈ ਕਿ ਅਸਲ ਵਿੱਚ ਚੰਗਾ ਕੌਣ ਤੇ ਮਾੜਾ ਕੌਣ ਹੈ, ਜਾਂ ਹਿਰਦੇ ਰੂਪੀ ਭਾਂਡੇ ਨੂੰ ਕਿਵੇਂ ਸਾਫ਼ ਕਰਨਾ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਗੁਰੂ ਕੋਲ ਆ ਕੇ ਪਤਾ ਲੱਗਦੀਆਂ। ਇਸੇ ਕਰਕੇ ਸਤਿਗੁਰਾਂ ਨੇ ਸਾਨੂੰ ਇਹ ਬਾਣੀ ਦਾ ਏਡਾ ਵੱਡਾ ਖਜ਼ਾਨਾ ਦਿੱਤਾ ਸਾਧ ਸੰਗਤ। ਮੈਂ ਸੋਚ ਰਿਹਾ ਸਾਂ ਕਿ ਸਤਿਗੁਰਾਂ ਨੇ ਇਹ ਪਾਵਨ ਬਾਣੀ 'ਚ ਨਾ ਸਾਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਕੋਈ ਫਾਰਮੂਲੇ ਦਿੱਤੇ ਹੋਣ ਤੇ ਆਖਿਆ ਹੋਵੇ, ਭਲਿਆ, ਇਹਨਾਂ ਫਾਰਮੂਲਿਆਂ ਨੂੰ ਵਰਤ ਕੇ ਜਿੱਥੇ ਤੂੰ ਆਪਣੇ ਜੀਵਨ ਨੂੰ ਸਵਾਰ ਸਕਦਾ, ਉੱਥੇ ਤੂੰ ਇੱਕ ਚੰਗੇ ਸਮਾਜ ਦੀ ਸਿਰਜਣਾ ਵੀ ਕਰ ਸਕਦਾ। ਕੋਈ ਇੱਕ ਨਹੀਂ, ਅਨੇਕਾਂ ਫਾਰਮੂਲੇ ਦਿੱਤੇ ਇਸ ਜੀਵਨ ਨੂੰ ਸਵਾਰਨ ਵਾਸਤੇ ਸਾਧ ਸੰਗਤ। ਤੇ ਤਾਂ ਹੀ ਜੀਵਨ ਸਵਰੇਗਾ ਜੇ ਉਹਨਾਂ ਫਾਰਮੂਲਿਆਂ ਨੂੰ ਆਪਾਂ ਆਪਣੇ ਤੇ ਵਰਤੀਏ।
ਮਹਾਰਾਜ ਕਹਿੰਦੇ ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਗੁਰੂ ਕੋਲ ਆ ਕੇ, ਗੁਰਦੁਆਰੇ ਆ ਕੇ, ਆਪਣੇ ਆਪ ਨੂੰ ਮਾਰ ਕੇ ਇਹ ਸਾਰੀ ਸੋਝੀ, ਇਹ ਸਾਰੀ ਅਕਲ ਪ੍ਰਾਪਤ ਹੁੰਦੀ ਹੈ। ਏਤ ਦੁਆਰਾ ਧੋਏ ਹੱਛਾ ਹੋਇਸੀ। ਮਹਾਰਾਜ ਕਹਿੰਦੇ ਫਿਰ ਇਸ ਦੁਆਰੇ ਤੇ ਆ ਕੇ ਆਪਣਾ ਆਪਾ ਭਾਵ ਮਿਟਾ ਕੇ ਫਿਰ ਸੱਚਮੁੱਚ ਹਿਰਦੇ ਰੂਪੀ ਭਾਂਡੇ ਨੂੰ ਧੋਤਾ ਜਾ ਸਕਦਾ ਤੇ ਮਨੁੱਖ ਹਿਰਦੇ ਕਰਕੇ ਪਵਿੱਤਰ ਹੋ ਸਕਦਾ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਇੱਕ ਇੱਕ ਪੰਕਤੀ ਸਮਝਣ ਵਾਲੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਭਲਿਆ ਜਦੋਂ ਤੂੰ ਗੁਰੂ ਕੋਲ ਆਵੇਂਗਾ ਨਾ ਤੇ ਗੁਰੂ ਦੀ ਸੰਗਤ ਕਰੇਗਾ, ਫਿਰ ਗੁਰੂ ਪਰਮਾਤਮਾ ਆਪਣੀ ਕਲਾ ਵਰਤਾਏਗਾ, ਉਹ ਤੈਨੂੰ ਸਮਝ ਦੇਵੇਗਾ ਕਿ ਅਸਲ ਵਿੱਚ ਤੂੰ ਚੰਗਾ ਜਾਂ ਮਾੜਾ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਉਹ ਆਪ ਤੈਨੂੰ ਇਹ ਵਿਚਾਰ ਦੇਵੇਗਾ ਕਿ ਤੂੰ ਚੰਗਾ ਜਾਂ ਮਾੜਾ। ਤੇਰੇ ਕਹਿਣ ਨਾਲ ਤੂੰ ਚੰਗਾ ਨਹੀਂ ਬਣ ਜਾਣਾ ਜਦ ਤੱਕ ਗੁਰੂ ਦੀਆਂ ਨਜ਼ਰਾਂ ਵਿੱਚ ਤੂੰ ਚੰਗਾ ਨਾ ਹੋਇਆ। ਮਹਾਰਾਜ ਕਹਿੰਦੇ ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਮਹਾਰਾਜ ਕਹਿੰਦੇ ਜੇ ਇਸ ਜੀਵਨ ਵਿੱਚ ਤੈਨੂੰ ਸੋਝੀ ਨਾ ਆਈ ਕਿ ਮੈਂ ਕਿਵੇਂ ਚੰਗਾ ਬਣਨਾ, ਤੇ ਫਿਰ ਅੱਗੇ ਪਰਲੋਕ ਵਿੱਚ ਜਾ ਕੇ ਇਹ ਤੈਨੂੰ ਸੋਝੀ ਨਹੀਂ ਮਿਲਣੀ। ਮਤਾਂ ਕਿਤੇ ਸੋਚ ਕੇ ਬਹਿ ਜਾਏ ਕਿ ਅੱਗੇ ਜਾ ਕੇ ਇਸ ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰਨ ਦੀ ਕੋਈ ਸੋਝੀ ਮਿਲ ਜਾਏਗੀ, ਕੋਈ ਅਕਲ ਮਿਲ ਜਾਏਗੀ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਮਤਾਂ ਕੋਈ ਇਹ ਸਮਝ ਕੇ ਬਹਿ ਜਾਏ ਕਿ ਇਸ ਲੋਕ ਤੋਂ ਬਾਅਦ ਜਦੋਂ ਪਰਲੋਕ 'ਚ ਪੁੱਜਾਂਗੇ ਤੇ ਉੱਥੇ ਕੋਈ ਸੋਝੀ ਮਿਲੇਗੀ। ਮਹਾਰਾਜ ਕਹਿੰਦੇ ਨਹੀਂ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਜਿਹੋ ਜਿਹੇ ਇਸ ਸੰਸਾਰ ਤੇ ਤੂੰ ਕਰਮ ਕਮਾਏਗਾ ਨਾ, ਉਹੋ ਜਿਹਾ ਤੇਰੇ ਨਾਲ ਅੱਗੇ ਵਰਤਾਰਾ ਵਰਤੇਗਾ, ਕਿਉਂਕਿ ਉਸ ਮਾਲਕ ਦੇ ਘਰ ਸਦਾ ਸਦਾ ਨਿਆਉ ਹੈ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਕੇਵਲ ਤਾਂ ਕੇਵਲ ਸੱਚ ਦੇ ਆਧਾਰ ਤੇ ਵਿਚਾਰ ਹੋਣੀ ਹੈ। ਇੱਕ ਇੱਕ ਕਰਮ ਨੂੰ ਵਾਚਿਆ ਜਾਣਾ ਤੇ ਜਿਹੋ ਜਿਹੇ ਤੂੰ ਕਰਮ ਕਰੇਗਾ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇ ਸਰੀਰ ਕਰਮਾਂ ਰੂਪੀ ਇੱਕ ਖੇਤ ਹੈ, ਇਹਦੇ ਵਿੱਚ ਜੋ ਕੁਝ ਆਪਾਂ ਬੀਜਾਂਗੇ ਉਹੀ ਕੁਝ ਖਾਵਾਂਗੇ। ਮੈਨੂੰ ਯਾਦ ਹੈ ਇੱਕ ਵਾਰ ਪਹਿਲਾਂ ਵੀ ਬੇਨਤੀ ਕੀਤੀ ਸੀ, ਅਸੀਂ ਸਾਰੇ ਜ਼ਿਮੀਂਦਾਰੇ ਨਾਲ ਤਾਲੁਕ ਰੱਖਣੇ ਅਸਾਸ। ਕਈ ਵਾਰੀ ਜ਼ਿਮੀਂਦਾਰ ਜ਼ਮੀਨ 'ਚ ਬੀਜ ਪਾਉਂਦਾ ਨਾ, ਬੀਜ ਪਾਉਣ ਵਾਲਾ ਕੋਈ ਹੋਰ ਹੁੰਦਾ, ਫਸਲ ਵੱਢਣ ਵਾਲਾ ਕੋਈ ਹੋਰ ਹੁੰਦਾ, ਤੇ ਸੱਚਮੁੱਚ ਅਨਾਜ ਦੀ ਪ੍ਰਾਪਤੀ ਕਰਨ ਵਾਲਾ ਕੋਈ ਹੋਰ ਹੁੰਦਾ। ਤੇ ਉਹ ਅਨਾਜ ਕਿਤੇ ਦੀ ਕਿਤੇ ਜਾ ਕੇ ਤਿਆਰ ਹੋ ਕੇ ਤੇ ਭੋਜਨ ਬਣਦਾ ਤੇ ਖਾਣ ਵਾਲਾ ਕੋਈ ਹੋਰ ਹੁੰਦਾ। ਪਰ ਮਹਾਰਾਜ ਕਹਿੰਦੇ ਇਹ ਜ਼ਮੀਨ ਵਿੱਚ ਪਾਇਆ ਹੋਇਆ ਬੀਜ, ਬੀਜ ਪਾਉਣ ਵਾਲਾ ਕੋਈ ਹੋਰ ਹੋ ਸਕਦਾ ਤੇ ਵੱਢਣ ਵਾਲਾ ਕੋਈ ਹੋਰ ਤੇ ਖਾਣ ਵਾਲਾ ਕੋਈ ਹੋਰ, ਪਰ ਹਿਰਦੇ ਰੂਪੀ ਧਰਤੀ ਇਹੋ ਜਿਹੀ ਆ ਨਾ, ਇਹਦੇ ਵਿੱਚ ਜਿਹੋ ਜਿਹਾ ਤੂੰ ਬੀਜ ਪਾਏਗਾ ਉਹੋ ਜਿਹਾ ਤੈਨੂੰ ਵੱਢਣਾ ਪੈਣਾ। ਉਹ ਕਿਸੇ ਹੋਰ ਨੇ ਨਹੀਂ ਖਾਣਾ, ਉਹ ਤੈਨੂੰ ਖਾਣਾ ਪੈਣਾ। ਜਿਹੇ ਕਰਮ ਕਮਾਏ ਤੇਹਾ ਹੋਇਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਮਹਾਰਾਜ ਕਹਿੰਦੇ ਤੂੰ ਇੱਕ ਵਾਰ ਗੁਰੂ ਕੋਲ ਆ ਤਾਂ ਸਹੀ, ਇੱਥੇ ਫਿਰ ਦੇਖ ਉਹ ਪ੍ਰਭੂ ਪਰਮਾਤਮਾ ਕੀ ਰਹਿਮਤ ਵਰਤਾਉਂਦਾ ਕਿ ਉਹ ਅੰਮ੍ਰਿਤ ਰੂਪੀ ਨਾਮ ਜਿਹੜਾ ਨਾ ਉਹਦੀ ਇੱਥੇ ਵਰਖਾ ਕਰਦਾ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਫਿਰ ਇੱਥੇ ਆਪ ਪਰਮਾਤਮਾ ਅੰਮ੍ਰਿਤ ਰੂਪੀ ਨਾਮ ਦੀ ਵਰਖਾ ਕਰਦਾ, ਆਪ ਵਰਤਾਉਂਦਾ।
ਤੇ ਫਿਰ ਜਿਹੜਾ ਮਨੁੱਖ ਅੰਮ੍ਰਿਤ ਰੂਪੀ ਨਾਮ ਦੀ ਪ੍ਰਾਪਤੀ ਕਰ ਲੈਂਦਾ, ਉਹਦੇ ਤੇ ਕੀ ਬਖਸ਼ਿਸ਼ ਹੁੰਦੀ ਹੈ? ਕਹਿੰਦੇ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਐਸਾ ਮਨੁੱਖ ਫਿਰ ਸੰਸਾਰ ਤੋਂ ਇੱਜ਼ਤ ਖੱਟ ਕੇ ਤੇ ਸੰਸਾਰ ਤੋਂ ਕੂਚ ਕਰਦਾ। ਚੱਲਿਆ ਪਤ ਸਿਉ ਜਨਮ ਸਵਾਰ, ਆਪਣੇ ਜਨਮ ਨੂੰ ਸੁਚੱਜਾ ਬਣਾ ਕੇ ਤੇ ਇਸ ਸੰਸਾਰ ਤੋਂ ਇੱਜ਼ਤ ਖੱਟ ਕੇ ਸੰਸਾਰ ਤੋਂ ਜਾਂਦਾ, ਤੇ ਮਾਨੋ ਉਹਦੀ ਸੋਭਾ ਦੇ ਚਾਰੇ ਪਾਸੇ ਬਾਜੇ ਵੱਜਣੇ ਸ਼ੁਰੂ ਹੋ ਜਾਂਦੇ। ਮਾਨਸ ਕਿਆ ਵਿਚਾਰਾ ਤਹ ਲੋਕ ਸੁਣਾਇਸੀ। ਕੋਈ ਇੱਕ ਮਨੁੱਖ ਦੀ ਗੱਲ ਨਹੀਂ, ਮਹਾਰਾਜ ਕਹਿੰਦੇ ਤਿੰਨਾਂ ਲੋਕਾਂ ਵਿੱਚ ਐਸੇ ਮਨੁੱਖ ਦੀ ਸੋਭਾ ਦੇ ਬਾਜੇ ਵੱਜਦੇ ਨੇ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਇਹੋ ਜਿਹਾ ਮਨੁੱਖ ਜਿੱਥੇ ਆਪ ਨਿਹਾਲ ਹੋ ਜਾਂਦਾ, ਆਪ ਤਰ ਜਾਂਦਾ, ਆਪ ਧੰਨਤਾ ਦੇ ਯੋਗ ਹੋ ਜਾਂਦਾ, ਉੱਥੇ ਨਾਲ ਦੀ ਨਾਲ ਆਪਣੀ ਸਾਰੀ ਕੁੱਲ ਦਾ ਉਧਾਰ ਕਰ ਲੈਂਦਾ। ਜਿਹੜਾ ਗੁਰੂ ਕੋਲ ਆ ਕੇ ਆਪਣੇ ਜੀਵਨ ਨੂੰ ਸੁਚੱਜਾ ਬਣਾ ਕੇ ਤੇ ਇੱਥੋਂ ਸੁਰਖਰੂ ਹੋ ਕੇ ਜਾਂਦਾ, ਇੱਥੋਂ ਇੱਜ਼ਤ ਖੱਟ ਕੇ ਜਾਂਦਾ, ਜਿਹਦੀ ਸੋਭਾ ਦੇ ਇੱਥੇ ਸੰਸਾਰ ਤੇ ਬਾਜੇ ਵੱਜਦੇ ਨੇ, ਅੱਗੇ ਪਰਲੋਕ 'ਚ ਜਾ ਕੇ ਵੱਜਦੇ ਨੇ। ਮਹਾਰਾਜ ਕਹਿੰਦੇ ਜਿੱਥੇ ਉਹ ਆਪ ਜੀਵਨ ਨੂੰ ਸਫਲਾ ਕਰਦਾ, ਉੱਥੇ ਸਾਰੀ ਕੁੱਲ ਦਾ ਹੀ ਉਹ ਪਾਰ ਉਤਾਰਾ ਕਰ ਜਾਂਦਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।